ਆਮ ਆਦਮੀ ਪਾਰਟੀ ਹਲਕਾ ਦੱਖਣੀ ਦੇ ਆਪ ਆਗੂਆਂ ਵੱਲੋਂ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਸੱਤਰਵਾਂ ਜਨਮ ਦਿਨ ਉਹਨਾਂ ਦੇ ਦਫ਼ਤਰ ਵਿੱਚ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰਾਂ ਨੇ ਇਸ ਖੁਸ਼ੀ ਮੌਕੇ ਹਾਜ਼ਰੀ ਭਰੀ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਆਪਣੇ ਸੱਤਰਵੇਂ ਜਨਮ ਦਿਨ ਦਾ ਕੇਕ ਕੱਟਿਆ ਗਿਆ। ਤੇ ਇਸ ਖੁਸ਼ੀ ਦੇ ਮੌਕੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰਾਂ ਵੱਲੋਂ ਪਰਮਾਤਮਾ ਅੱਗੇ ਡਾਕਟਰ ਸਾਹਿਬ ਦੀ ਹਰ ਵੇਲੇ ਚੜ੍ਹਦੀ ਕਲਾ ਵਿੱਚ ਰਹਿਣ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਖੁਸ਼ੀ ਮੌਕੇ ਸੀਨੀਅਰ ਆਗੂ ਰੋਬਿਨ, ਸੀਨੀਅਰ ਆਗੂ ਵਰਪਾਲ ਸਿੰਘ ਬੱਬਰ, ਕੌਂਸਲਰ ਅਸ਼ੋਕ ਕੁਮਾਰ, ਪੀਏ ਨਵਨੀਤ ਸ਼ਰਮਾ, ਸੀਨੀਅਰ ਆਗੂ ਬਿੱਟੂ, ਡ- ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ, ਸੀਨੀਅਰ ਆਗੂ ਸੰਦੀਪ ਕੁਮਾਰ, ਕੌਂਸਲਰ ਗੁਰਵਿੰਦਰ ਸਿੰਘ, ਸੀਨੀਅਰ ਆਗੂ ਸੇਰੇ ਪੰਜਾਬ ਸਿੰਘ ਅਤੇ ਉਹਨਾਂ ਦੀ ਟੀਮ ਮੈਡਮ ਸੁਨੀਤਾ, ਮੈਡਮ ਕਾਮਨਾ ਆਨੰਦ ਮੋਂਟੂ, ਕੌਂਸਲਰ ਬੀਬੀ ਕਿਰਨਜੀਤ ਕੌਰ, ਸੀਨੀਅਰ ਆਗੂ ਮਨਜੀਤ ਸਿੰਘ ਲੁਥਰਾ, ਓਐਸਡੀ ਮਨਪ੍ਰੀਤ ਸਿੰਘ ਆਦਿ ਦਰਜਾ ਬਦਰਜਾ ਅਹੁਦੇਦਾਰਾਂ ਵੱਲੋਂ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਗੋਪੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਡਾਕਟਰ ਸਾਹਿਬ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਭੇਂਟ ਕੀਤੀ ਗਈ ਅਤੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਗਈ। ਇਸ ਖੁਸ਼ੀ ਮੌਕੇ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੇ ਸੀਨੀਅਰ ਆਗੂਆਂ, ਵੱਖ-ਵੱਖ ਵਾਰਡਾਂ ਦੇ ਕੌਂਸਲਰਾਂ ਅਤੇ ਦਰਜਾ ਬਦਰਜਾ ਅਹੁਦੇਦਾਰਾਂ ਨੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਉਹਨਾਂ ਦੇ ਸੱਤਰਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੱਤੀਆਂ ਅਤੇ ਉਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿਣ ਦੀ ਅਤੇ ਦੋ ਹਜ਼ਾਰ ਸਤਾਈ ਵਿੱਚ ਫਿਰ ਹਲਕਾ ਦੱਖਣੀ ਦੇ ਐਮਐਲਏ ਬਣਨ ਦੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ।
ਸਤਿ ਸ਼੍ਰੀ ਅਕਾਲ, ਨਮਸਕਾਰ ਸਭ ਨੂੰ। ਅੱਜ ਸਾਰੇ ਵਲੰਟੀਅਰਸ ਨੇ ਇਕੱਠੇ ਹੋ ਕੇ ਮੇਰਾ ਜਨਮ ਦਿਨ ਮਨਾਇਆ। ਬਹੁਤ ਸੇ ਕੇਕ ਲੈ ਕੇ ਆਏ ਨੇ, ਹੋਰ ਕਿੰਨਾ ਕੁਝ ਲੈ ਕੇ ਆਏ ਨੇ, ਸਭ ਫਰੂਟ ਵਗੈਰਾ ਲੈ ਕੇ ਆਏ ਨੇ ਤੇ ਬੜੀ ਖੁਸ਼ੀ ਹੋਈ ਮੈਨੂੰ ਕਿ ਸਭ ਨੇ ਯਾਦ ਰੱਖਿਆ ਔਰ ਚੱਲ ਕੇ ਆਏ ਔਰ ਇੰਨਾ ਪਿਆਰ ਸਨੇਹ ਦਿਖਾਇਆ। ਮੈਂ ਰਿਣੀ ਇਹਨਾਂ ਦਾ ਔਰ ਮੈਂ ਕੋਸ਼ਿਸ਼ ਪੂਰੀ ਕਰਾਂਗਾ ਕਿ ਜਿੰਨਾ ਇਹ ਮੇਰੇ ਤੇ ਇਤਬਾਰ ਕਰਦੇ ਨੇ, ਪਿਆਰ ਕਰਦੇ ਨੇ, ਮੈਂ ਵੀ ਉਹ ਉਸ ਦੇ ਬਰਾਬਰ ਨਹੀਂ ਤੇ ਘੱਟੋ ਘੱਟ ਉਹਦੇ ਲਾਗੇ ਜਾ ਕੇ ਇਹਨਾਂ ਨੂੰ ਪਿਆਰ ਕਰ ਸਕਾਂ, ਇਹਨਾਂ ਦਾ ਜੋ ਸਤਿਕਾਰ ਹੈ ਮੈਂ ਵਾਪਸ ਕਰ ਸਕਾਂ ਔਰ ਜੋ ਆਸਾਂ ਉਮੀਦਾਂ ਨੇ ਇਹਨਾਂ ਦੀਆਂ ਔਰ ਹਲਕੇ ਵਾਸੀਆਂ ਦੀਆਂ, ਉਹ ਆਪਾਂ ਪੂਰੀ ਕਰ ਸਕੀਏ। ਚਾਰ ਸਾਲ ਤੱਕ ਸਰਕਾਰ ਨੂੰ ਹੋ ਗਏ ਨੇ, ਇੱਕ ਸਾਲ ਬਚਿਆ ਔਰ ਮੈਨੂੰ ਉਮੀਦ ਤੇ ਹੈ ਕਿ ਅਸੀਂ ਇਸ ਸਾਲ ਵਿੱਚ ਕਾਫੀ ਜ਼ਿਆਦਾ ਕੰਮ ਕਰ ਸਕਾਂਗੇ ਤੇ ਨਿਰਾਸ਼ਾ ਵਲੰਟੀਅਰਸ ਨੂੰ ਨਹੀਂ ਹੋਏਗੀ। ਸੋ ਮੈਂ ਸਭ ਨੂੰ ਅੱਜ ਆਸ਼ਵਾਸਨ ਦਵਾਉਣਾ ਇਸ ਦਿਨ ਦੇ ਉੱਤੇ, ਇਸ ਦਿਹਾੜੇ ਦੇ, ਕਿ ਰਲ ਮਿਲ ਕੇ ਕੰਮ ਕਰਾਂਗੇ। ਕਦੇ ਕੋਈ ਰਹਿ ਜਾਂਦਾ ਕੰਮ ਤੇ ਗੁੱਸਾ ਨਾ ਕਰਿਆ ਕਰੋ, ਕਈ ਵਾਰੀ ਸਿਸਟਮ ਇਸ ਤਰ੍ਹਾਂ ਹੀ ਚੱਲਦੇ ਨੇ ਤੇ ਪਰ ਆਪਾਂ ਇਹ ਹੈ ਕਿ ਲੇਟ ਭਾਵੇਂ ਹੋਈ ਹੈ, ਲੇਕਿਨ ਕੰਮ ਆਪਣੇ ਸਾਰੇ ਹੋ ਹੀ ਜਾ ਰਹੇ ਨੇ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you so ਮੱਚ। ਇਸ ਤਰ੍ਹਾਂ ਹੀ ਪਿਆਰ ਆਪਣਾ ਬਣਾਏ ਰੱਖਿਓ ਔਰ ਮੈਂ ਵੀ ਤੁਹਾਡਾ ਵਿਸ਼ਵਾਸ ਜਿਹੜਾ ਉਹਨੂੰ ਇਸ ਤਰ੍ਹਾਂ ਹੀ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਬਹੁਤ
ਡਾਕਟਰ ਸਾਹਿਬ, ਇਹ ਕਿੰਨਵਾਂ ਜਨਮ ਦਿਨ ਸੀ ਅੱਜ ਆਪਣਾ?
ਅੱਜ ਮੇਰਾ ਸੱਤਰਵਾਂ ਜਨਮ ਦਿਨ ਹੈ।
ਮਤਲਬ ਬਹੁਤ ਬਹੁਤ ਮੁਬਾਰਕ ਸਾਡੇ ਸਾਰੇ।
ਤੁਹਾਨੂੰ ਬਹੁਤ ਮੁਬਾਰਕ।
ਹਾਂਜੀ ਮੈਮ, ਸਭ ਤੋਂ ਪਹਿਲੇ ਤੇ ਆਪਣਾ ਨਾਮ ਤੇ ਡਾਕਟਰ ਸਾਹਿਬ ਦਾ ਜਨਮ ਦਿਨ ਅੱਜ ਉਹਨਾਂ ਦੇ ਹਲਕੇ ਦੇ ਵਿੱਚ ਉਹਨਾਂ ਦੇ ਦਫ਼ਤਰ 'ਚ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕਾਮਨਾ ਨੰਦ ਹੈ। ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਵੂਮਨ ਵਿੰਗ ਆਮ ਆਦਮੀ ਪਾਰਟੀ। ਡਾਕਟਰ ਸਾਹਿਬ ਦੇ ਹਲਕੇ ਦੀ ਆ ਮੈਂ। ਮੇਰੇ ਲਈ ਹਮੇਸ਼ਾ ਹੀ ਉਹ ਸਤਿਕਾਰਯੋਗ ਰਹੇ ਹੈ, ਅੱਗੇ ਵੀ ਰਹਿਣਗੇ। ਮੈਂ ਜੋ ਕੁਝ ਸਿੱਖੀ ਹਾਂ, ਉਹਨਾਂ ਕੋਲ ਸਿੱਖੀ ਹਾਂ। ਉਹਨਾਂ ਦੀ ਵਜ੍ਹਾ ਨਾਲ ਹੀ ਮੈਨੂੰ ਇੰਨਾ ਕੁਝ ਨੌਲੇਜ ਆਈ, ਇੰਨਾ ਕੁਝ ਸਿੱਖਣ ਨੂੰ ਮਿਲਿਆ। ਮੈਂ ਇੱਕ ਪਰਿਵਾਰ ਦੀ ਕੇਅਰ ਟੇਕ ਕਰਦੀ ਸੀ, ਅੱਜ ਮੈਨੂੰ ਇਸ ਜੋਗੀ ਬਣਾਤਾ ਮੇਰੀ ਪਾਰਟੀ ਨੇ, ਸਾਡੇ ਡਾਕਟਰ ਸਾਹਿਬ ਦੇ ਗਾਈਡੈਂਸ ਨੇ, ਕਿ ਮੈਂ ਹੋਰ ਲੋਕਾਂ ਦਾ, ਹੋਰ ਪਰਿਵਾਰਾਂ ਦੀ ਸੇਵਾ ਕਰਨ ਦੇ ਕਾਬਿਲ ਹੋ ਗਈ ਹਾਂ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਇਹਨਾਂ ਨੂੰ ਸਿਹਤਯਾਬੀ ਬਖਸ਼ੇ ਔਰ ਕਾਮਯਾਬੀ ਬਖਸ਼ੇ, ਬੁਲੰਦੀਆਂ ਤੇ ਜਾਣ। ਅਸੀਂ ਵੀ ਇਹਨਾਂ ਦੇ ਨਾਲ ਨਾਲ ਇਹਨਾਂ ਦਾ ਬਰਥਡੇ ਹਰ ਸਾਲ ਇਸੇ ਤਰ੍ਹਾਂ ਇਸ ਤੋਂ ਵੀ ਵਧੀਆ ਤਰੀਕੇ ਨਾਲ ਮਨਾਉਂਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਸਾਹਿਬ ਦਾ ਬਰਥਡੇ ਆ ਤੇ ਤੁਹਾਡੇ ਸਾਹਮਣੇ ਵੇਖੋ, ਸਾਰਾ ਪਰਿਵਾਰ ਡਾਕਟਰ ਸਾਹਿਬ ਦਾ ਹਲਕਾ ਪੂਰਾ ਇੱਥੇ ਆਇਆ ਹੈ ਤੇ ਬੜੀ ਖੁਸ਼ੀ ਨਾਲ ਸਾਰਿਆਂ ਨੇ ਆਪਾਂ ਕੇਕ ਕੱਟਿਆ ਹੈ ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਨੂੰ ਇਹੋ ਜਿਹੇ ਐਮਐਲਏ ਸਾਹਿਬ ਮਿਲੇ ਆ। ਸਾਡਾ ਕੋਈ ਵੀ ਕੰਮ ਐਸਾ ਨਹੀਂ ਜਿਹੜਾ ਮਤਲਬ ਕਿ ਰੋਕਿਆ ਹੋਵੇ, ਸਾਰੇ ਕੰਮ ਸਾਡੇ ਹੋ ਰਹੇ ਤੇ ਇਹਨਾਂ ਦੀ ਅਸੀਂ ਮਾਲਕ ਦੇ ਅਗਾੜੀ ਦੁਆ ਕਰਦੇ ਹਾਂ, ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਇਹੋ ਜਿਹੇ ਐਮਐਲਏ ਸਾਨੂੰ ਮਿਲਣ ਜਿਹੜੇ ਸਾਨੂੰ ਮਿਲੇ ਹੈ। ਸਾਰਿਆਂ ਨੂੰ ਇਹੋ ਜਿਹੇ ਐਮਐਲਏ ਸਾਹਿਬ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤਾਂ ਮੈਂ ਅ, ਡਾਕਟਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ। ਅੱਜ ਉਹਨਾਂ ਦਾ ਬਰਥਡੇ ਸੀਗਾ। ਬਾਕੀ ਵੇਖੋ ਕਿੰਨਾ ਕਾਫੀ ਇਕੱਠ ਹੋਇਆ, ਦੇਖੋ ਹਰ ਕੋਈ ਕੇਕ ਲੈ ਕੇ ਆਇਆ, ਹਰ ਇੱਕ ਨੂੰ ਬਹੁਤ ਮਾਣ ਆ ਆਪਣੇ ਡਾਕਟਰ ਸਾਹਿਬ ਤੇ। ਅੱਜ ਉਹਨਾਂ ਦਾ ਸੱਤਰਵਾਂ ਜਨਮ ਦਿਨ, ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤਾਂ ਕਿ ਇਹਨਾਂ ਦੀ ਮਹਾਰਾਜ ਲੰਬੀ ਉਮਰ ਕਰੇ ਤੇ ਅੱਗੋਂ ਵੀ ਉਹ ਆਪਣੇ ਇਲਾਕਾ ਦੀ ਸਾਰੇ ਸੇਵਾ ਕਰਦੇ ਰਹਿਣ। ਇਹੋ ਜਿਹੇ ਐਮ ਐਲ ਏ ਮਿਲਣੇ ਬਹੁਤ ਮੁਸ਼ਕਲ ਨੇ ਜਿਹੜੇ ਸਾਡੇ ਇਲਾਕੇ ਨੂੰ ਮਿਲੇ ਨੇ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਸਾਰੇ ਆਪਣੀ ਪਾਰਟੀ ਵੱਲੋਂ, ਆਪਣੇ ਸਾਰੇ ਮੈਂਬਰਾਂ ਵੱਲੋਂ।
ਅੱਜ ਆਪਾਂ ਡਾਕਟਰ ਸਾਹਿਬ ਨੂੰ ਬਹੁਤ-ਬਹੁਤ ਵਧਾਈਆਂ ਦੇਣ ਆਏ ਆ। ਅੱਜ ਉਹਨਾਂ ਦਾ ਬਰਥਡੇ ਸੀ ਤੇ ਸਾਰਿਆਂ ਨੇ ਸੈਲੀਬ੍ਰੇਟ ਕੀਤਾ ਵਾ। ਆਪਾਂ ਸਾਰੇ ਹੀ ਡਾਕਟਰ ਸਾਹਿਬ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਰਿਆਂ ਦੇ ਕੇਕ ਕਟਾਏ ਆ ਅਤੇ ਰੱਬ ਉਹਨਾਂ ਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। ਹਰ ਸਾਲ ਦੀ ਤਰ੍ਹਾਂ ਆਪਾਂ ਇਦਾਂ ਹੀ ਜਨਮ ਦਿਨ ਉਹਨਾਂ ਦੇ ਮਨਾਉਂਦੇ ਰਹੀਏ ਤੇ ਸਾਡੀ ਟੀਮ ਜਿਹੜੀ ਹੈਗੀ ਆ, ਜਿੰਨੀ ਵੀ ਆ, ਆਪਾਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਮਹਾਰਾਜ ਸਾਨੂੰ ਇਹੋ ਜਿਹੇ ਐਮਐਲਏ ਹਰ ਸਾਲ, ਹਰ ਪੰਜਾਂ ਸਾਲਾਂ ਬਾਅਦ ਇਹੋ ਸਾਨੂੰ ਮਿਲਣੇ ਚਾਹੀਦੇ ਆ, ਜਿਨ੍ਹਾਂ ਨੇ ਇੰਨਾ ਵਾਰਡ ਦੇ ਕੰਮ ਕਰਾਤੇ ਆ ਤੇ ਆਪਾਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ।
ਮੇਰਾ ਨਾਮ ਹਰਜਿੰਦਰ ਕੌਰ, ਸਾਊਥ ਹੀਡਰ ਛੱਤੀ ਨੰਬਰ ਵਾਰਡ ਤੋਂ ਹਾਂ ਮੈਂ ਤੇ ਅੱਜ ਅ, ਡਾਕਟਰ ਸਾਹਿਬ ਦਾ ਜਨਮ ਦਿਨ ਹੈ। ਜਨਮ ਦਿਨ ਦਾ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣ ਵਾਸਤੇ ਸਾਰੇ ਲੋਕ ਆਏ ਨੇ। ਪੂਰੇ ਮਤਲਬ ਅੰਮ੍ਰਿਤਸਰ ਤੋਂ ਕਰੀਬ ਕਰੀਬ ਲੋਕ ਇੱਥੇ ਆਏ ਨੇ। ਉਹਨਾਂ ਦੀ ਵੱਡੀ ਉਮਰ ਦੀ ਅਸੀਂ ਕਾਮਨਾ ਕਰਦੇ ਹਾਂ। ਬਾਕੀ ਡਾਕਟਰ ਸਾਹਿਬ ਨੇ ਜਿੰਨੇ ਕੁ ਸੁਧਾਰ ਕੀਤੇ ਆ, ਇਹ ਇੱਕ ਅਚੰਭਾ ਹੈ, ਅਚਰਜ ਗੱਲ ਹੈਗੀ ਆ, ਕਿਉਂਕਿ ਪਚੱਤਰ ਸਾਲਾਂ 'ਚ ਕਦੀ ਵੀ ਸਾਡਾ ਏਰੀਆ 'ਚ ਸੁਧਾਰ ਨਹੀਂ ਹੋਇਆ, ਕਿਉਂਕਿ ਅਸੀਂ ਬਹੁਤ ਛੋਟੇ ਸੀ, ਅਸੀਂ ਟੁੱਟੀਆਂ ਗਲੀਆਂ ਦੇਖਦੇ ਰਹੇ ਹਾਂ। ਅੱਜ ਅਸੀਂ ਅੰ- ਅੰਤਿਮ ਅੰਤਿਮ ਪੈ- ਪੈਰ ਤੇ ਹੈਗੇ ਆ, ਤਾਂ ਅਸੀਂ ਦੇਖ ਰਹੇ ਹਾਂ ਕਿ ਸਾਡਾ ਜਿਹੜਾ ਹੈ ਸਾਊਥ ਏਰੀਆ, ਕੀ ਪੂਰਾ ਪੰਜਾਬ ਹੀ ਮਤਲਬ ਸੁਧਰ ਰਿਹਾ, ਲੇਕਿਨ ਸਾਡਾ ਸਾਊਥ ਏਰੀਆ ਜ਼ਿਆਦਾ ਉਧਰ ਰਿਹਾ। ਤੇ ਡਾਕਟਰ ਸਾਹਿਬ ਦੀ ਇੱਕ ਸਭ ਤੋਂ ਵੱਡੀ ਖੂਬੀ ਹੈ ਕਿ ਉਹਨਾਂ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਆਦਮਾ, ਐਵਰੀ ਟਾਈਮ ਜਦੋਂ ਵੀ ਉਹਨਾਂ ਨੂੰ ਆਵਾਜ਼ ਮਾਰਦਾ ਹੈ, ਉਹ ਉਸੇ ਵੇਲੇ ਸਾਡੇ ਘਰ ਪਹੁੰਚ ਕੇ ਤੇ ਸਾਡੀ ਸਮੱਸਿਆ ਨੂੰ ਸੁਣਦੇ ਨੇ ਔਰ ਸਮੱਸਿਆ ਨੂੰ ਸੋਲਵ ਕਰਦੇ ਨੇ। ਦੂਜਾ ਜਿਹੜਾ ਸਾਡੇ ਏਰੀਆ ਦਾ ਕਾਉਂਸਲਰ ਹੈ, ਉਹ ਵੀ ਬਹੁਤ ਵਧੀਆ ਹੈ ਔਰ ਬਹੁਤ ਵਧੀਆ ਕੰਮ ਕਰ ਰਹੇ ਨੇ, ਡਾਕਟਰ ਸਾਹਿਬ ਦੇ ਅੰਡਰ ਹੋ ਕੇ ਕੰਮ ਕਰ ਰਹੇ ਨੇ। ਤੇ ਅਸੀਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਉਹ ਮਿਨਿਸਟਰ ਬਣਨ, ਤਾਂ ਕਿ ਉਹ ਅੱਛਾ ਕੰਮ ਕਰ ਸਕਣ। ਉਹਨਾਂ ਦੀ ਸਿਹਤ ਵਾਸਤੇ ਅਸੀਂ ਅੱਛੀ ਕਾਮਨਾ ਕਰਦੇ ਹਾਂ ਔਰ ਵਾਹਿਗੁਰੂ ਜੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਵੱਡੀਆਂ ਵੱਡੀਆਂ ਉਮਰਾਂ ਦੇਣ। ਜੈ ਹਿੰਦ।